ਦੇ ਵਿੱਚ, ਇਹ ਦੁਨੀਆ ਦੇ ਵਿੱਚ ਵਾਸ ਕੀਤਾ। ਔਰ ਬਾਣੀ ਚ ਲਿਖਿਆ ਯੋਹੰਨਾ 3:16 ਦੇ ਵਿੱਚ ਕਿ ਪਰਮੇਸ਼ਰ ਨੇ ਜਗਤ ਦੇ ਨਾਲ ਅਜਿਹਾ ਪ੍ਰੇਮ ਕੀਤਾ ਜੋ ਉਸਨੇ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ, ਤਾਂ ਜੋ ਹਰੇਕ ਜਿਹੜਾ ਵੀ ਉਹਦੇ ਉੱਤੇ ਵਿਸ਼ਵਾਸ ਕਰੇ ਉਹ ਨਾਸ ਨਾ ਹੋਵੇ, ਸਦਾ ਦਾ ਜੀਵਨ ਪਾਏ। ਮੇਰੇ ਅਜੀਜ਼ੋ, ਹਰੇਕ ਦਾ ਮਤਲਬ ਹੈ, ਚਾਹੇ ਕਿਸੇ ਵੀ ਧਰਮ ਦਾ ਹੋਵੇ, ਕਿਸੇ ਮਜ਼ਹਬ ਦਾ ਹੋਵੇ, ਚਾਹੇ ਕਿਸੇ ਵੀ ਕੌਮ ਦਾ ਹੋਵੇ, ਚਾਹੇ ਕੋਈ ਕਾਲਾ ਹੋਵੇ, ਗੋਰਾ ਹੋਵੇ, ਅਮੀਰ ਹੋਵੇ, ਗਰੀਬ ਹੋਵੇ, ਜਿਹੜਾ ਵੀ ਉਹਦੇ ਉੱਤੇ ਵਿਸ਼ਵਾਸ ਕਰੇਗਾ ਉਹ ਨਾਸ ਨਹੀਂ ਹੋਏਗਾ, ਸਦਾ ਦਾ ਜੀਵਨ ਪਾਏਗਾ। ਔਰ ਯਿਸੂ masih ਨੂੰ ਧਰਤੀ ਦੇ ਉੱਤੇ ਆਉਣ ਨੂੰ ਕਿਉਂ, ਕੀ ਕਾਰਨ ਸੀਗਾ? ਜਦੋਂ ਪਹਿਲਾ ਆਦਮ ਪਰਮੇਸ਼ਰ ਨੇ ਬਣਾਇਆ, ਆਪਣੇ ਵਰਗਾ ਬਣਾਇਆ, ਆਪਣੇ ਸਰੂਪ ਦੇ ਉੱਤੇ ਬਣਾਇਆ, ਪਰ ਜਦੋਂ ਉਹਨੂੰ ਇੱਕ ਆਗਿਆ ਦਿੱਤੀ, ਉਹਨੇ ਆਗਿਆ ਦਾ ਪਾਲਣ ਨਹੀਂ ਕੀਤਾ, ਅਣਆਗਿਆਕਾਰ ਹੋਇਆ, ਉਹਨੇ ਹੁਕਮ ਤੋੜਿਆ ਅਤੇ ਪਾਪ ਕੀਤਾ। ਔਰ ਬਾਣੀ 'ਚ ਲਿਖਿਆ ਹੋਇਆ ਕਿ ਪਾਪ ਦੀ ਮਜ਼ਦੂਰੀ ਮੌਤ ਹੈ। ਔਰ ਮੇਰੇ ਅਜੀਜ਼ੋ, ਜਿਹੜੀਆਂ ਗੱਲਾਂ ਆਦਮ ਦੇ ਹੱਥੋਂ ਚਲੇ ਗਈਆਂ, ਔਰ ਪਹਿਲੀ ਗੱਲ, ਔਰ ਸਵਰਗ ਨੂੰ ਜਾਣ ਵਾਲਾ ਰਾਹ ਆਦਮ ਦੇ ਪਾਪ ਦੇ ਕਾਰਨ ਉਹ ਬੰਦ ਹੋ ਗਿਆ। ਔਰ ਦੂਸਰੀ ਗੱਲ, ਉਹ ਸੱਚਾਈ, ਜੇ ਸੱਚਾਈ ਦੇ ਉੱਤੇ ਇਨਸਾਨ ਨੇ ਚੱਲਣਾ ਸੀ, ਉਹ ਸੱਚਾਈ ਉਹਦੇ ਹੱਥੋਂ ਚਲੇ ਗਈ। ਔਰ ਤੀਸਰੀ ਗੱਲ, ਉਹ ਮੇਰੇ ਅਜੀਜ਼ੋ, ਜੀਵਨ ਜਿਹੜਾ ਇਨਸਾਨ ਨੇ ਬਤੀਤ ਕਰਨਾ ਸੀ, ਹਮੇਸ਼ਾ ਦੀ ਜ਼ਿੰਦਗੀ, ਉਹ ਇਨਸਾਨ ਦੇ ਹੱਥੋਂ ਚਲੇ ਗਈ, ਕਿਉਂਕਿ ਪਾਪ ਦੇ ਕਾਰਨ ਇਹ ਤਿੰਨੇ ਗੱਲਾਂ ਆਦਮ ਨੇ ਗਵਾ ਲਈਆਂ। ਇਸੇ ਲਈ ਯਿਸੂ masih ਧਰਤੀ ਦੇ ਉੱਤੇ ਆਇਆ, ਇਹ ਉਹਦੇ ਆਉਣ ਦਾ ਕਾਰਨ ਸੀ। ਔਰ ਯਿਸੂ masih ਉਹ ਤਿੰਨੇ ਚੀਜ਼ਾਂ, ਉਹ ਤਿੰਨੇ ਗੱਲਾਂ ਲੈ ਕੇ ਧਰਤੀ ਉੱਤੇ ਪ੍ਰਗਟ ਹੋਇਆ। ਯੋਹੰਨਾ 14:6 ਵਿੱਚ ਕਹਿੰਦਾ ਆ, ਰਾਹ ਵੀ ਮੈਂ ਹਾਂ, ਸੱਚਾਈ ਵੀ ਮੈਂ ਹਾਂ ਤੇ ਜੀਵਨ ਵੀ ਮੈਂ ਹਾਂ। ਬੋਲੋ ਹਾਲੇਲੂਇਆ, ਹਾਲੇਲੂਇਆ, ਔਰ ਮੇਰੇ ਅਜੀਜ਼ੋ, ਉਹ ਜਿਹੜਾ ਸਵਰਗ ਨੂੰ ਜਾਣ ਵਾਲਾ ਰਾਹ ਪਾਪ ਦੇ ਕਾਰਨ ਬੰਦ ਹੋ ਚੁੱਕਾ ਸੀ, ਆਦਮ ਦੇ ਪਾਪ ਦੇ ਕਾਰਨ।
ਹਾਲੇਲੂਇਆ, ਹਾਲੇਲੂਇਆ।
ਉਹ ਆਦਮ ਦੀ ਅਸੀਂ ਸਾਰੇ ਔਲਾਦ ਹਾਂ, ਚਾਹੇ ਕੋਈ ਕਿਸੇ ਵੀ ਧਰਮ ਦਾ ਹੋਵੇ, ਚਾਹੇ ਕਿਸੇ ਮਜ਼ਹਬ ਦਾ ਹੋਵੇ, ਚਾਹੇ ਕਿਸੇ ਕੌਮ ਦਾ ਹੋਵੇ। ਔਰ ਬਾਣੀ 'ਚ ਲਿਖਿਆ, ਸਭ ਨੇ ਪਾਪ ਕੀਤਾ, ਪਰਮੇਸ਼ਰ ਦੇ ਪ੍ਰਤਾਪ ਤੋਂ ਰਹਿ ਗਏ, ਉਹਦੀ ਕਿਰਪਾ ਤੋਂ ਰਹਿ ਗਏ। ਇਸੇ ਲਈ ਪਰਮੇਸ਼ਰ ਦੀ ਕਿਰਪਾ ਹੋਈ, ਉਹਨੇ ਆਪਣੇ ਪੁੱਤਰ ਨੂੰ, ਯਾਨੀ ਕਿ ਯਿਸੂ masih ਨੂੰ ਧਰਤੀ ਦੇ ਵਿੱਚ ਘੱਲਿਆ ਕਿ ਜਿਹੜਾ ਵੀ ਉਹਦੇ ਉੱਤੇ ਵਿਸ਼ਵਾਸ ਕਰੇ ਔਰ ਨਾਸ ਨਾ ਹੋਵੇ, ਸਦਾ ਦਾ ਜੀਵਨ ਪਾਵੇ। ਉਹ ਰਿਸ਼ਤਾ ਜਿਹੜਾ ਪਰਮੇਸ਼ਰ ਦੇ ਨਾਲੋਂ ਮਨੁੱਖ ਦਾ ਟੁੱਟ ਚੁੱਕਾ ਸੀ, ਜਿਹੜੀ ਸੰਗਤੀ ਪਰਮੇਸ਼ਰ ਦੇ ਨਾਲੋਂ ਮਨੁੱਖ ਦੀ ਟੁੱਟ ਚੁੱਕੀ ਸੀਗੀ, ਫਿਰ ਤੋਂ ਮਿਲਾਪ ਕਰਾਉਣ ਦੇ ਲਈ, ਫਿਰ ਤੋਂ ਸੰਗਤੀ ਦੁਬਾਰਾ ਸ਼ੁਰੂ ਕਰਾਉਣ ਦੇ ਲਈ ਕਿ ਫਿਰ ਤੋਂ ਇਨਸਾਨ ਦਾ ਟੁੱਟਾ ਰਿਸ਼ਤਾ ਜੁੜ ਜਾਵੇ, ਉਹ ਯਿਸੂ masih ਧਰਤੀ ਉੱਤੇ ਆਇਆ। ਇਸੇ ਲਈ ਉਹਨਾਂ ਆਖਿਆ, ਔਰ ਮੱਤੀ 11:28 ਦੇ ਵਿੱਚ ਆਖਦਾ, ਹੇ ਥੱਕੇ ਤੇ ਭਾਰ ਹੇਠ ਦੱਬੇ ਲੋਕੋ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦੇਵਾਂਗਾ।
ਮੈਂ ਤੁਹਾਨੂੰ ਫਿਰ ਤੋਂ ਉਹ ਸਵਰਗ ਦਾ ਦਰਵਾਜ਼ਾ ਖੋਲ੍ਹ ਦਿਆਂਗਾ। ਮੈਂ ਤੁਹਾਨੂੰ ਉਹ ਸੱਚਾਈ ਉੱਤੇ ਚੱਲਣਾ ਸਿਖਾਵਾਂਗਾ। ਮੈਂ ਉਹ ਤੁਹਾਨੂੰ ਜੀਵਨ ਦੇਵਾਂਗਾ ਜਿਹੜਾ ਕਦੀ ਖਤਮ ਹੋਣ ਵਾਲਾ ਨਹੀਂ ਹੈ। ਬੋਲੋ ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ। ਔਰ ਇਸ ਲਈ ਯਿਸੂ ਨੇ ਯੋਹੰਨਾ 8 ਦੀ 32 ਚ ਆਖਿਆ, ਕਹਿੰਦਾ ਜੇ ਸੱਚਾਈ ਨੂੰ ਜਾਣੋਗੇ ਤਾਂ ਸੱਚਾਈ ਤੁਹਾਨੂੰ ਹਰ ਪਾਪ ਤੋਂ, ਹਰ ਬੁਰਾਈ ਤੋਂ, ਹਰ ਦੁਸ਼ਟ ਆਤਮਾ ਤੋਂ, ਹਰ ਬਿਮਾਰੀ ਤੋਂ ਆਜ਼ਾਦ ਕਰੇਗੀ।
ਹਾਲੇਲੂਇਆ।
ਬੋਲੋ ਹਾਲੇਲੂਇਆ।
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 ਔਰ ਯਿਸੂ ਮਸੀਹ ਸੱਚਾਈ ਹੈ। ਯਿਸੂ ਮਸੀਹ ਕੋਈ ਧਰਮ ਨਹੀਂ ਹੈ। ਯਿਸੂ ਮਸੀਹ ਮਜ਼ਹਬ ਨਹੀਂ ਹੈ। ਯਿਸੂ ਮਸੀਹ ਇੱਕ ਮਜ਼ਹਬ ਦਾ ਗੁਰੂ ਨਹੀਂ ਹੈ। ਯਿਸੂ ਮਸੀਹ ਇੱਕ ਧਰਮ ਦਾ ਗੁਰੂ ਨਹੀਂ, ਉਹ ਪੂਰੀ ਮਨੁੱਖ ਜਾਤੀ ਦਾ ਔਰ ਪਰਮੇਸ਼ਰ ਹੈ। ਇਸ ਲਈ ਬਾਣੀ ਚ ਲਿਖਿਆ ਹੋਇਆ, ਕਹਿੰਦਾ ਨਾ ਮੇਰੇ ਤੋਂ ਪਹਿਲਾਂ ਕੋਈ ਪਰਮੇਸ਼ਰ ਸੀ, ਨਾ ਮਗਰੋਂ ਮੇਰੇ ਹੋਣ ਵਾਲਾ ਆ।
ਵਾਲਾ
ਯਿਸੂ ਹੀ ਪਰਮੇਸ਼ਰ ਹੈ, ਉਹ ਮੁਕਤੀ ਦਾਤਾ ਆ। ਔਰ ਰਸੂਲਾਂ ਦੇ ਕਿਤਾਬ 4 ਦੀ 12 ਚ ਲਿਖਿਆ, ਔਰ ਕਿਸੇ ਦੂਏ ਤੋਂ ਮੁਕਤੀ ਨਹੀਂ ਹੈ।
ਨਹੀਂ
ਜ਼ਮੀਨ ਦੇ ਉੱਤੇ, ਆਕਾਸ਼ ਦੇ ਹੇਠਾਂ ਮਨੁੱਖਾਂ ਦੇ ਵਿੱਚ ਕੋਈ ਦੂਜਾ ਨਾਮ ਹੀ ਨਹੀਂ ਦਿੱਤਾ ਗਿਆ ਜਿਸ ਤੋਂ ਅਸੀਂ ਬਚਾਏ ਜਾਣ।
ਜਾਣ
ਇੱਕੋ ਹੀ ਨਾਮ ਹੈ, ਉਹ ਯਿਸੂ ਨਾਮ ਹੈ, ਜਿਹੜਾ ਸਾਰੇ ਨਾਮਾਂ ਤੋਂ ਉੱਤਮ ਨਾਮ ਹੈ।
ਨਾਮ
ਜਿਹੜਾ ਵੀ ਉਹਦੇ ਉੱਤੇ ਵਿਸ਼ਵਾਸ ਕਰੇਗਾ ਉਹ ਨਾਸ ਨਹੀਂ ਹੋਏਗਾ, ਉਹ ਸਦਾ ਦਾ ਜੀਵਨ ਪਾਏਗਾ। ਇਸ ਲਈ ਮੇਰੇ ਅਜੀਜ਼ੋ, ਯਿਸੂ ਮਸੀਹ ਕੋਈ ਧਰਮ ਬਣਾਉਣ ਨਹੀਂ, ਕੋਈ ਮਜ਼ਹਬ ਬਣਾਉਣ ਨਹੀਂ ਆਇਆ, ਕੋਈ ਕਿਸੇ ਤਰ੍ਹਾਂ ਦੀ ਕੌਮ ਖੜੀ ਕਰਨ ਨਹੀਂ ਆਇਆ। ਉਹ ਤੇ ਪਾਪੀ ਮਨੁੱਖ ਨੂੰ ਬਚਾਉਣ ਲਈ ਆਇਆ, ਕਿਉਂਕਿ ਪਾਪ ਦੀ ਮਜ਼ਦੂਰੀ ਮੌਤ ਹੈ। ਇਸ ਲਈ ਜਿਹੜਾ ਵੀ ਉਹਦੇ ਉੱਤੇ ਵਿਸ਼ਵਾਸ ਕਰੇਗਾ ਅਤੇ ਯਿਸੂ ਦੇ ਨਾਮ ਦੇ ਉੱਤੇ ਬਪਤਿਸਮਾ ਲਵੇਗਾ, ਔਰ ਬਾਣੀ ਕਹਿੰਦੀ ਉਹ ਬਚਾਇਆ ਜਾਵੇਗਾ।
ਜਾਵੇਗਾ।
ਬੋਲੋ ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ। ਹਾਲੇਲੂਇਆ। ਪਰਮੇਸ਼ਰ ਇਹਨਾਂ ਵਚਨਾਂ ਨਾਲ ਆਪ ਸਭ ਨੂੰ ਆਸ਼ੀਸ਼ ਦੇਵੇ, ਸਾਰਿਆਂ ਨੂੰ।